ਬਹੁਤ ਅੰਤਰੀਕ ਦੀ ਡੈਥ ਕੰਦੇ ਹੋਈ ਆ ਸਾਨੂੰ ਤੇ 15 ਨੂੰ ਪਤਾ ਲੱਗਾ ਹੈ ਇਹ ਕੰਮ ਕਰਕੇ نیچے ਆਇਆ ਉਹ ਦੀਵਾਰ ਡੈੱਕੀ ਉਹਦੇ ਤੇ ਸਾਨੂੰ ਫੋਨ ਆਇਆ ਸੀ ਮੇਰੇ ਬ੍ਰਦਰ ਨੂੰ ਉਥੋਂ ਮਸੀ ਵੱਲੋਂ ਵੀ ਤੁਹਾਡੀ ਲੜਕੀ ਦੀ ਡੈਥ ਹੋ ਗਈ ਆ ਉਹਨਾਂ ਮੌਤ ਕਿੱਦਾਂ ਹੋਈ ਆ ਲਾਜਕ ਹਸਪਤਲ ਜਾ ਕੇ ਹੋਈ ਹੈ ਕਿ ਜਾਂ ਐਂਡ ਮੌਕੇ ਤੇ ਇਸ ਬਾਰੇ ਨਹੀਂ ਪਤਾ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਸਾਡੇ ਬੱਚੇ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਪਹਚਾਈ ਜਾਵੇ ਤਾਂ ਜੋ ਅਸੀਂ ਬੱਚੇ ਦਾ ਅੰਤਮ ਸੰਸਕਾਰ ਕਰ ਸਕੀਏ ਮਤੇ ਕੀ ਨਾਂ ਜੀ ਵੀਰ ਉਹਦੇ ਬੀਟਾ ਹੈ ਕੀ ਨਾਂ ਇਹ ਕਰਮਨਜੀਤ 26 ਸਾਲ ਕਿੰਨੀ ਦੇਰ ਹੋ ਗਈ ਬੇਟੇ ਬਾਹਰ ਕੀ 3 ਸਾਲ 3 ਮਹੀਨੇ ਹੋ ਜਾਣਾਂ ਨੂੰ। ਉਹ ਅੰਗਲੈਂਡ ਗਿਆ ਏ ਲੰਡਨ ਚ ਸੌਤ। ਕੀ ਗੱਲ ਬਾਤ ਉਹ ਵੀ ਬੇਟ ਨੂੰ ਬਾਅਦ ਤੁਹਾਨੂੰ ਕਿਵੇਂ ਪਤਾ ਲੱਗਿਆ ਉਹ ਇੱਥੇ ਹੁੰਦਾ? 12 ਤਰੀਕ ਦੀ ਡੈਥ ਕਹਿੰਦੇ ਹੋਈ ਆ ਸਾਨੂੰ ਤੇ 15 ਨੂੰ ਪਤਾ ਲੱਗਾ ਹੈ। ਇਹ ਕੰਮ ਕਰਕੇ نیچے ਆਵਾ ਦਿਵਾਰ ਡੈੱਕੀ ਉਹਦੇ ਤੇ। ਹੁਣ ਇਹ ਨਹੀਂ ਪਤਾ ਕਿ ਉਸ ਟਾਈਮ ਤੇ ਮੌਤ ਹੋ ਗਈ ਆ ਜਾਂ ਹਸਪੀਟਲ ਜਾ ਕੇ ਹੋਈ ਆ। ਇਸ ਬਾਰੇ ਸਾਨੂੰ ਕੋਈ ਪਤਾ ਨਹੀਂ। ਬੇਤਰਾ ਯ ਗੱਲਬਾਤ ਹੁੰਦੀ ਸੀ ਤੇ ਅੰਦਰ ਹੀ ਕੋਈ ਉਹਨਾਂ ਨੇ ਸਭ ਕੁਝ ਤੰਗ ਵਗੈਰਾ ਆਏ ਉਹਨੂੰ ਆਉਣ ਵੱਲੋਂ ਕਹਿੰਦੇ ਸੀ ਉਹ ਕਹਿੰਦੇ ਮੈਂ ਮਾਤਾ ਮੈਂ ਇੱਥੇ ਹੀ ਖੁਸ਼ ਹਾਂ ਮੈਂ ਇੰਡੀਆ ਆਵਾਂਗਾ ਚਵੀ ਵਿੱਚ ਆਵਾਂਗਾ ਪਰ 24 ਤੋਂ ਪਹਿਲਾਂ ਹੀ ਇਹ ਤਰ੍ਹਾਂ ਹੋ ਗਿਆ ਕੋਈ ਅਧਿਕਾਰੀ ਜਾਂ ਰਾਜਨੀਤਿਕ ਲੋਕ ਆਏ ਕੋਈ ਕਾਦੀ ਮਦਦ ਕਰਨ ਤੇ ਗੱਲਬਾਤ ਕਰਨ ਨਾ ਜਮਨ ਪਹਿਲੀ ਆਇਆ ਹੋਰ ਕੋਈ ਨਹੀਂ ਆਇਆ ਕੀ ਅਸ਼ਵਾਸਨ ਦਿੱਤਾ ਜਾਣਾ ਮਨ ਮੰਨਦੇ ਇਹ ਹੀ ਕਿ ਆਏ ਕਿ ਤੁਹਾਡੀ ਬੋਡੀ ਜਰੀਆ ਉਹ ਜਲਦੀ ਤੋਂ ਜਲਦੀ ਪਹਚਾਈ ਜਾਏਗੇ ਮੈਂ ਤਾਂ ਇਹ ਸਰਕਾਰ ਨੂੰ ਅਪੀਲ ਕਰਦੀ ਹਾਂ ਕਿ ਬੱਚਿਆਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਬੱਚਿਆਂ ਨੂੰ ਬਾਹਰ ਜਾਣ ਦੀ ਨੋਬਤ ਹੀ ਨਾ ਆਵੇ ਕੋਈ ਪ੍ਰਸ਼ਾਸਨ ਨੂੰ ਅਪੀਲ ਕਰਨੀ ਹੈ ਕਿ ਨੌਜਵਾਨਾਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਜਾਣ ਬੱਚੇ ਬਾਹਰ ਜਾਣੀ ਨੇ ਡੈਡ ਬੋਡੀ ਜਲਦੀ ਤੋਂ ਜਲਦੀ ਪਹਚਾਈ ਜਾਵੇ ਮੇਰੇ ਬੱਚੇ ਦੀ ਘਰ ਸੋਹਣ ਲਾਲ ਜੀ ਕੀ ਗੱਲ ਬਾਤ ਹੋਈ ਮੁੰਡੇ ਨੂੰ ਤੇ ਤੁਹਾਡੇ ਕੀ ਲੱਗਦੇ ਸੀ ਮੇਰਾ ਭਤੀਜਾ ਅਕਰਮਨਜੀਤ ਸਿੰਘ ਜੋ ਇੰਗਲੈਂਡ ਚ ਗਿਆ ਸੀਗਾ ਉੱਥੇੋਂ ਦੀ ਸਾਨੂੰ ਫੋਨ ਆਇਆ 15 ਤਰੀਕ ਨੂੰ ਕਿ ਉਹਨਾਂ ਦੀ ਮੌਤ ਹੋ ਗਈ ਆ ਦੁਆਰ ਡggen ਕਰਕੇ ਸਬੀਵੇਂ ਸਾਲ ਲੱਗਾ ਸੀ ਬੇਟੇ ਨੂੰ ਤੈਨੂੰ ਕਿਵੇਂ ਪਤਾ ਲੱਗਾ ਕਿ ਨਾਲ ਸੁਚਿਤ ਕੀਤਾ ਗਿਆ ਸਾਨੂੰ ਫੋਨ ਆਇਆ ਸੀ ਮੇਰੇ ਬ੍ਰਦਰ ਨੂੰ ਉਥੋਂ ਐਮਐਸਸੀ ਵੱਲੋਂ ਵੀ ਤੁਹਾਡੇ ਲੜਕੇ ਦੀ ਡੈਥ ਹੋ ਗਈ ਹੈ ਹੁਣ ਮੌਤ ਕਿੱਦਾਂ ਹੋਈ ਹੈ ਲਾਜਕ ਹਸਪਤਲ ਜਾ ਕੇ ਹੋਈ ਹੈ ਕਿ ਜਾਂ ਐਨਮੌਕੀ ਤੇ ਇਸ ਬਾਰੇ ਨਹੀਂ ਪਤਾ ਪ੍ਰਸ਼ਾਸਨ ਤੋਂ ਮੰਗ ਕਰਦਿਆਂ ਵੀ ਸਾਡੇ ਬੱਚੇ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਪਹਚਾਈ ਜਾਵੇ ਤਾ ਜੋ ਇਹ ਬੱਚੇ ਦਾ ਅੰਤਮ ਸੰਸਕਾਰ ਕਰ ਸਕੀਏ ਕਿਵੇਂ ਦੇਖੋ ਕਿ ਨੌਕਰੀਆਂ ਨੂੰ ਲੈ ਕੇ ਵੀ ਲੋਕ ਕਰਦੇ ਕਿ ਨੌਕਰੀਆਂ ਇੱਥੇ ਜੀਆਂ ਵਾਦ-ਵਦ ਹੋਣੇ ਦੇ ਸਰਕਾਰ ਅਗੇ ਅਪੀਲ ਕਰਦੇ ਵੀ ਵਦ-ਵਦ ਨੌਕਰੀਆਂ ਇੱਥੇ ਦਿੱਤੇ ਜਾਣ ਤਾਂ ਜੋ ਬੱਚੇ ਜਿਹੜੇ ਵਿਦੇਸ਼ਾਂ ਵਿੱਚ ਧੱਕੇ ਖਾ ਰਹੇ ਨੇ ਉਹ ਨਾ ਜਾਣ ਤੇ ਇਦਾਂ ਦੇ ਘਟਾਨਾ ਵਾਪਰੇ ਉਧਰ ਜਿਨ੍ਹਾਂ ਨੇ ਤੁਹਾਨੂੰ ਸੂਚੀ ਦਿੱਤੀ ਉਦੋਂ ਗੱਲਬਾਤ ਚੱਲੀ ਹੋਪਲੀ ਸਰਕਾਰ ਨਾਲ ਹਾਂਜੀ ਉਧਰੋਂ ਐਮਬੈਸੀ ਨਾਲ ਫੋਨ ਇੱਕ ਦੋ ਵਾਰਾਂ ਹੋਇਆ ਸਾਡਾ ਉਹ ਕਾਗਜ਼ਾਤ ਕੰਪਲੀਟ ਕਰ ਰਹੇ ਨੇ ਇਨਵੈਸਟੀਗੇਸ਼ਨ ਚੱਲ ਰਹੀ ਆ ਇਸ ਕਰਕੇ ਡੈੱਡ ਬੋਡੀ ਸਾਡੀ ਜਿਹੜੀ ਆ ਜਲਦੀ ਤੋਂ ਜਲਦੀ ਘਰ ਪਛਾਣ ਦੀ ਮਤ ਕੀਤੀ ਜਾਏ ਸਾਡੀ ਕਿੰਨੇ ਤਰੀਕ ਦੀ ਘਟਨਾ ਹੈ ਇਹਦਾ ਘਟਨਾ 12 ਤਰੀਕ ਦੀ ਆ ਤੇ 15 ਤਰੀਕ ਨੂੰ ਸਾਨੂੰ ਪਤਾ ਲੱਗਾ ਬਾਅਦ ਇਸ ਤਰ੍ਹਾਂ ਇਹ ਆ ਬੇਟੇ ਨੇ ਪਲੱਸ 2 ਕੀਤੀ ਸੀ ਮੈਡੀਕਲ ਚ ਉਸ ਤੋਂ ਬਾਅਦ ਉਹ 16 ਸਤੰਬਰ 2020 ਸਟੱਡੀ ਵਿਜੇ ਤੇ ਗਿਆ ਸੀਗਾ ਇੰਗਲੈਂਡ ਦੇ ਵਿੱਚ ਤੇ 3 ਸਵਾ 3 ਸਾਲ ਹੋ ਗਿਆ ਉਹਨਾਂ ਨੂੰ ਗਿਆ ਨੂੰ ਤੇ ਇਹ 15 ਤਰੀਕ ਨੂੰ 15 12 ਨੂੰ ਸਾਨੂੰ ਫੋਨ ਆਇਆ 4:30 ਵਜੇ ਉਹਦੀ ਮੌਤ ਹੋ ਗਈ ਤੇ ਕੀ ਨਾਮ ਹੈ ਬੇਟੇ ਦਾ ਬੇਟਾ ਦਾ ਨਾਮ ਕਰਮਨਜੀਤ ਸਿੰਘ ਹੈ ਉਮਰ ਕਿੰਨੀ ਹੈ ਉਮਰ ਉਹਦੀ 25 26 ਮਾਸਾਲ ਲੱਗਾ ਉਹਨੂੰ ਅਜੇ ਕਿਵੇਂ ਹੋਈ ਹੈ ਕਾਰਨ ਪਤਾ ਲੱਗ ਸਕਿਆ ਕੀ ਕੀ ਗੱਲਬਾਤ ਹੋਈ ਹੈ ਕਾਰਨ ਦਾ ਜੋ ਉੱਥੇ ਲੋਕ ਦੱਸਦੇ ਨੇ ਸਾਨੂੰ ਜਿਨ੍ਹਾਂ ਨਾਲ ਸਾਡਾ ਕੰਟੈਕਟ ਹੋਇਆ ਉਹਨਾਂ ਨੇ ਤਾਂ ਇਹੀ ਕਿਹਾ ਕਿ ਉਹ ਕੰਮ ਕਰਦੇ ਪਏ ਸੀ ਤੇ ਕੰਮ ਕਰਦੇ ਉੱਤੇ ਦੁਵਾਰ ਜਿਹੜੀ ਆ ਉਹ ਡਿੱਗ ਗਈ ਆ ਤੇ ਦੁਵਾਰ ਥੱਲੇ ਆ ਕੇ ਬੇਟ ਦੀ ਜਿਹੜੀ ਆ ਸੱਟ ਲੱਗਣ ਦਾ ਮੌਕਾ ਹੋ ਗਿਆ ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕੋਈ ਜਾਂ ਰਾਜਨੀਤਿਕ ਕਿਸੇ ਨਾ ਕੋਈ ਗੱਲਬਾਤ ਚੱਲੀ ਢੱਡੀ ਇਸ ਬੰਦੇ हां ਸਾਡੀ ਮੰਗ ਤੇ ਹੀ ਹੈ ਕਿ ਬੇਟੇ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਸਾਡੇ ਕੋਲ ਆ ਜੇ ਤਾਂ ਜੋ ਅਸੀਂ ਉਹਦੀ ਰਸਮ ਜਿਹੜੀ ਕਿਰਿਆ ਉਹ ਕਰ ਸਕੀਏ ਬਾਕੀ ਜਿਹੜਾ ਸਰਕਾਰ ਹੈ ਉਹਦੇ ਜਿਤਨਾ ਮਤਲਬ ਮਾਨਜੋਗ ਸਰਦਾਰ ਕੁਲਦੀਪ ਸਿੰਘ ਢਾਲੀਵਾਲ ਨੇ ਐਨ ਆਰ ਏ ਮਿਨਿਸਟਰ ਉਹਨਾਂ ਨਾਲ ਵੀ ਗੱਲ ਹੋਈ ਹੈ ਉਹਨਾਂ ਵੀ ਬੜਾ ਭਰੋਸਾ ਦਿਵਾਇਆ ਕਿ ਜਿੱਤ ਛੇਤੀ ਆਹੇ ਮਤਲਬ ਡੈੱਡ ਬੋਡੀ ਨੂੰ ਪਹੁੰਚਾ ਦੇਵਾਂਗੇ ਤੋ ਉਹ ਸਾਰਾ ਐਫਰਟਸ ਜਿਹੜੇ ਆ ਇਹ ਸ੍ਰੀ ਰਮਨ ਬੈਲ ਜੀ ਜਿਹੜੇ ਚੇਅਰਮੈਨ ਨੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਇਹੇ ਕਰ ਰਹੇ ਨੇ ਜ਼ਿਆਦਾ ਤੇ ਮਾਨਯੋਗ ਸ੍ਰੀ ਲਾਲਚੰਦ ਘਟਾਰੂ ਚੱਕ ਨਾਲ ਵੀ ਗੱਲ ਹੋਈ ਆ ਭਰੋਸੇ ਫੋਨ ਤੇ ਉਹਨਾਂ ਨੇ ਮੈਨੂੰ ਬਹੁਤ ਭਰੋਸਾ ਦਵਾਇਆ ਕਿ ਅਸੀਂ ਇਹ ਜਿਹੜਾ ਦੁੱਖਾ ਤੁਹਾਡਾ ਇਹਦਾ ਵਿੱਚ ਅਸੀਂ ਸ਼ਰੀਕ ਹੋਵਾਂਗੇ ਤੇ ਜਲਦੀ ਤੋਂ ਜਲਦੀ ਬੱਚੇ ਦੀ ਜਿਹੜੀ ਕਰਮਨਜੀਤ ਸਿੰਘ ਦੀ ਡੈੱਡ ਬੋਡੀ ਆ ਉਹ ਅਸੀਂ ਘਰ ਪਹੁੰਚਾਉਣ ਦੇ ਜ਼ਿੰਮੇਵਾਰ ਹੋਵਾਂਗੇ ਤੇ ਜਿਨ੍ਹਾਂ ਨੇ ਤੁਹਾਨੂੰ ਦੱਸਿਆ ਸੂਚਿਤ ਕੀਤਾ ਉਹਨਾਂ ਨਾਲ ਕੋਈ ਗੱਲਬਾਤ ਚੱਲੀ ਹੋਈ ਹੈ ਉੱਥੋਂ ਦੀ ਪ੍ਰੋਸੈਸਿੰਗ ਚੱਲ ਰਹੀ ਹੈ ਹਾਂ ਉਹਨਾਂ ਨਾਲ ਲਗਭਗ ਗੱਲ ਜਦੋਂ ਦੋ ਤਿੰਨ ਵਾਰ ਤੇ ਹੁੰਦੀ ਆ ਉਹ ਵੀ ਸਾਨੂੰ ਭਰੋਸਾ ਦੇ ਰਹੇ ਆ ਕਾਫੀ ਵੀ ਅਸੀਂ ਜਿਹੜੀ ਆ ਜਿੱਦਾਂ ਪੁਲਿਸ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਉੱਥੇ ਜੁਕੇ ਦੇ ਵਿੱਚ ਤੇ ਆਫਟਰ ਇਨਵੈਸਟੀਗੇਸ਼ਨ ਜਿਹੜਾ ਉਹ ਜਿਹੜੀ ਡੈੱਡ ਬੋਡੀ ਆ ਉਹਨਾਂ ਦੇ ਹਵਾਲੇ ਕਰਨਗੇ ਤੇ ਫੇਰ ਉਹ ਸਾਨੂੰ ਪਛਾਨਣਗੇ ਤੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਗੁਰਦਾਸਪੁਰ ਦੇ ਨੇ ਉਹਨਾਂ ਨੇ ਵੀ ਕਾਫੀ ਸਾਡੀ ਹਲਤ ਕੀਤੀ ਆ ਉਹ ਆਪਣੀ ਪ੍ਰोसीडिंग ਜਿਹੜੀ ਕਰੇ ਨੇ ਉਹਨਾਂ ਨੇ ਵੀ ਜਿਹੜਾ ਅੰਬੈਸੀ ਨੂੰ ਲਿਖ ਕੇ ਭੇਜਿਆ ਤੇ ਉਹ ਉਮੀਦ ਹੈ ਸਾਨੂੰ ਤੇ ਸਰਕਾਰ ਤੇ ਭਰੋਸਾ ਹੈ ਤੇ ਆਪਣੇ ਅਫਸਰਾਂ ਤੇ ਮਾਨਜੂਰ ਡੀਸੀ ਸਾਹਿਬ ਤੇ ਭਰੋਸਾ ਹੈ ਉਹ ਜਲਦੀ ਤੋਂ ਜਲਦੀ ਸਾਡੇ ਬੱਚੇ ਦੀ ਡੱਡ ਬੋਡੀ ਜਿਹੜੀ ਹੈ ਸਾਡੇ ਤੱਕ ਪੁੱਜਦੀ ਕਰਨੀ ਬੇਟਾ ਨਾ ਪਹਿਲਾਂ ਗੱਲਬਾਤ ਹੁੰਦੀ ਸੀ ਉਸ ਦੌਰਾਨ ਕਿਦੀ ਉਹਨੇ ਦੱਸਿਆ ਕਿ ਉੱਥੇ ਕੋਈ ਪਰੇਸ਼ਾਨੀ ਹੈ ਜਾਂ ਕੋਈ ਤੰਗ ਪ੍ਰੇਸ਼ਾਨ ਕਰਦਾ ਨੂੰ ਇਸ ਤਰ੍ਹਾਂ ਦਾ ਕੁਝ ਨਹੀਂ ਬੇਟਾ ਜਦੋਂ ਦਾ ਗਿਆ ਹੈ ਨਾ ਉਹਦੋਂ ਦਾ ਬਹੁਤ ਖੁਸ਼ ਸੀ ਉਹ ਲਗਭਗ ਸਾਨੂੰ ਦਿੱਲੀ ਸ਼ਾਮ ਨੂੰ ਗੱਲ ਕਰਦਾ ਸੀ ਉਹ ਤੇ ਕਦੇ ਵੀ ਉਹਨੇ ਕੋਈ ਐਹੋ ਜਿਹੀ ਮੁਸ਼ਕਲ ਜ਼ਾਹਰ ਨਹੀਂ ਕੀਤੀ ਹਮੇਸ਼ਾ ਹੀ ਖੁਸ਼ੀਆਂ ਵਿੱਚ ਰਹਿੰਦਾ ਸੀ ਕਿਉਂਕਿ ਉੱਥੇ ਕੰਮ ਕਰਦਾ ਸੀ ਤੇ ਆਪਣੇ ਆਪ ਵਿੱਚ ਬਹੁਤ ਖੁਸ਼ ਸੀ ਸਾਡੇ ਨਾਲ ਵੀ ਜਿਹੜੀਆਂ ਗੱਲਾਂ ਕਰਦਾ ਸੀ ਸਾਨੂੰ ਵੀ ਖੁਸ਼ੀ ਦਿੰਦਾ ਸੀ ਪਰ ਇਹ ਜਿਹੜਾ ਕੰਮ ਹੈ ਇਹ ਸਾਨੂੰ ਸਾਰੀਆਂ ਖੁਸ਼ੀਆਂ ਜਿਹੜੀਆਂ ਸਾਡੀਆਂ ਉਹ ਤਬਾਹ ਹੋ ਗਈਆਂ ਉਹ ਮੰਗ ਹੀ ਕਰਦੇ ਪ੍ਰਸ਼ਾਸਨ ਕੋਲੋਂ ਕੀ ਪ੍ਰਸ਼ਾਸਨ ਕੋ ਤਾਂ ਇੱਕ ਹੀ ਮੰਗਾ ਸਾਡੀ ਤੇ ਜਿਹੜਾ ਨੁਕਸਾਨ ਹੋਣਾ ਉਹ ਤੇ ਗਿਆ ਹੋ ਸਾਡਾ ਬੱਚਾ ਜਿਹੜਾ ਉਹ ਤੇ ਚਲਾ ਗਿਆ ਉਹਦੇ ਡੱਡ ਬੋਡੀ ਹੈ ਜਿਹੜੀ ਉਹ ਸਾਨੂੰ ਜਲਦੀ ਤੋਂ ਜਲਦੀ ਪਹਚਾਈ ਜਾਵੇ ਬਸ ਇਹ ਆ ਆਖਰੀ ਮੰਗ ਸਾਡੀ ਇਹ ਆ ਤੇ ਭਰੋਸਾ ਵੀ ਅਸੀਂ ਸਰਕਾਰ ਤੇ ਤੇ ਆਪਣੇ ਮਾਨ ਜੋ ਡਿਊਟੀ ਕਰਸਨਸ ਤੇ ਕਰਦੇ ਆ ਕਿ ਸਾਨੂੰ ਸਾਡੀ ਮੱਤ ਕਰਨੇ